ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਾਹੀ ਫੌਜ ਦਾ ਹੱਲਾ। ਕਰਤਾਰਪੁਰ ਦੇ ਨੇੜੇ ਆਣ ਕੇ ਪੈਂਦੇ ਖਾਂ ਨੇ ਤੁਰਮ ਵਜਾ ਕੇ ਲਸ਼ਕਰ ਨੂੰ ਹੱਲੇ ਦਾ ਹੁਕਮ ਦੇ ਦਿੱਤਾ। ਇੱਕਦਮ ਗੋਲੀਆਂ ਦੀ ਬੁਛਾੜ ਮੀਂਹ ਵਾਂਗੂ ਵਰਨ ਲੱਗ ਪਈ। ਬੰਦੂਕਾਂ ਦੀ ਅੱਗ ਨਾਲ ਜਿਹੜਾ ਚਾਨਣ ਹੋ ਗਿਆ ਸੀ, ਉਸ ਨੂੰ ਧੂੰਏਂ ਨੇ ਫੇਰ ਮੱਧਮ ਪਾ ਦਿੱਤਾ। ਧੂੰਏਂ ਨਾਲ ਮੈਦਾਨ ਭਰ ਗਿਆ। ਗੁਰੂ ਸਾਹਿਬ ਜੀ ਦੇ ਸੂਰਮਿਆਂ ਵੱਲੋਂ ਵੀ ਗੋਲੀਆਂ ਅਤੇ ਤੀਰਾਂ ਦੀ ਵਰਖਾ ਹੋਣ ਲੱਗੀ। ਫੱਟੜ ਸੂਰਮਿਆਂ ਦੇ ਲਹੂ ਨਾਲ ਧਰਤੀ ਲਾਲ ਹੋ ਗਈ। ਸੂਰਮੇ ਧਰਤੀ ਤੇ ਡਿੱਗ ਕੇ ਮੱਛੀ ਵਾਂਗ ਤੜਫਣ ਲੱਗੇ। ਸ੍ਰੀ ਗੁਰਦਿੱਤਾ ਜੀ ਨੇ ਵੀ ਬਹੁਤ ਤੀਰ ਛੱਡ ਕੇ ਸ਼ਾਹੀ ਜਵਾਨਾਂ ਨੂੰ ਭੋਂ ਤੇ ਲਿਟਾ ਦਿੱਤਾ। ਭਾਈ ਲੱਖੂ ਅਤੇ ਉਸਦੇ ਸਾਥੀਆਂ ਨੇ ਵੀ ਜਦ ਦੋ ਘੜੀ ਤੱਕ ਗੱਡ ਕੇ ਯੁੱਧ ਕੀਤਾ ਤਾਂ ਕਾਲੇ ਖਾਂ ਨੇ ਆਪਣੇ ਜਵਾਨਾਂ ਨੂੰ ਲਲਕਾਰ ਕੇ ਕਿਹਾ, ਤੁਸੀਂ ਅੱਗੇ ਕਿਉਂ ਨਹੀਂ ਵਧਦੇ? ਤਕੜੇ ਹੋ ਕੇ ਅੱਗੇ ਵਧ ਕੇ ਸ਼ਹਿਰ ਨੂੰ ਲੁੱਟ-ਕੁੱਟ ਕੇ ਕਬਜ਼ਾ ਕਰ ਲਵੋ। ਆਪਣੇ ਸਰਦਾਰ ਦੀ ਲਲਕਾਰ ਸੁਣ ਕੇ ਸ਼ਾਹੀ ਸੈਨਾ ਨੇ ਜ਼ੋਰ ਦਾ ਹੱਲਾ ਬੋਲ ਦਿੱਤਾ, ਪਰ ਸਾਹਮਣਿਓਂ ਸਿੱਖ ਸੂਰਮਿਆਂ ਨੇ ਵੀ ਅਜਿਹੀ ਬੌਛਾੜ ਕੀਤੀ ਕਿ ਕਿਸੇ ਨੂੰ ਇੱਕ ਪੈਰ ਵੀ ਅੱਗੇ ਵਧਣ ਨਾ ਦਿੱਤਾ। ਇਤਨਾ ਜ਼ਬਰਦਸਤ ਟਾਕਰਾ ਹੁੰਦਾ ਵੇਖ ਕੇ ਕਾਲੇ ਖਾਂ ਨੇ ਕਿਹਾ, ਅੱਗੇ ਕੋਈ ਬੇਅੰਤ ਫੌਜ ਜਾਪਦੀ ਹੈ ਜਿਹੜੀ ਇਤਨਾ ਸਖਤ ਮੁਕਾਬਲਾ ਕਰ ਰਹੀ ਹੈ। ਇਤਨੇ ਨੂੰ ਦਿਨ ਚੜ੍ਹੇ ਦੇ ਚਾਨਣ ਵਿੱਚ ਜਦ ਕਾਲੇ ਖਾਂ ਨੇ ਆਪਣੇ ਮਰੇ ਹੋਏ ਸੂਰਮਿਆਂ ਦੇ ਢੇਰ ਲੱਗੇ ਹੋਏ ਵੇਖੇ ਤਾਂ ਹੋਰ ਵੀ ਬਹੁਤ ਹੈਰਾਨ ਹੋਇਆ ਕਿ ਰਾਤੋਂ ਰਾਤ ਸਾਡੇ ਅੱਧੇ ਜਵਾਨ ਮਾਰੇ ਗਏ ਹਨ। ਇਸ ਵਾਸਤੇ ਉਸਨੇ ਗੁੱਸੇ ਨਾਲ ਆਪਣੇ ਸਰਦਾਰਾਂ ਨੂੰ ਕਿਹਾ ਕਿ ਤੁਹਾਨੂੰ ਕੀ ਹੋ ਗਿਆ ਹੈ? ਤੁਸੀਂ ਅੱਗੇ ਕਿਉਂ ਨਹੀਂ ਹੁੰਦੇ? ਜਿਤਨੀ ਢਿੱਲ ਕਰੋਗੇ ਉਤਨਾ ਹੀ ਨੁਕਸਾਨ ਵਧੇਰੇ ਹੋਵੇਗਾ। ਹੁਣ ਚਾਰੇ ਪਾਸੇ ਹੀ ਘੇਰਾ ਪਾ ਕੇ ਇੱਕ ਵਾਰ ਹੀ ਮਿਲਾ ਕੇ ਹੱਲਾ ਕਰ ਦਿਓ। ਕੁਤਬ ਖਾਂ ਪੂਰਬ ਦਿਸ਼ਾ ਵੱਲ ਦਸ ਹਜ਼ਾਰ ਸੈਨਾ ਲੈ ਕੇ ਦੱਖਣ ਦਿਸ਼ਾ ਵੱਲ ਹੋ ਜਾਣ, ਮੈਂ ਆਪ ਪੱਛਮ ਦਿਸ਼ਾ ਵੱਲ ਹੱਲਾ ਬੋਲਾਂਗਾ। ਪੈਂਦੇ ਖਾਂ ਸੂਰਮਾ ਉੱਤਰ ਦਿਸ਼ਾ ਵੱਲ ਹੋ ਕੇ ਲੜੇ। ਇਸ ਤਰ੍ਹਾਂ ਦੀ ਸਲਾਹ ਕਰਕੇ ਚੌਂ ਦਿਸ਼ਾ ਵੱਲ ਦਸ ਦਸ ਹਜ਼ਾਰ ਸੂਰਮਾ ਲੈ ਕੇ ਚਾਰੇ ਸਰਦਾਰ ਹੋ ਗਏ ਅਤੇ ਨਗਾਰੇ ਵਜਾ ਕੇ ਮਾਰਾ ਵਕਾਰਾ ਕਰਦੇ ਹੋਏ ਧੜਾਧੜ ਗੋਲੀਆਂ, ਬੰਦੂਕਾਂ ਅਤੇ ਤੀਰਾਂ ਦੀ ਝੜੀ ਲਾ ਦਿੱਤੀ।
ਅੱਗੋਂ ਗੁਰੂ ਜੀ ਦੇ ਸੂਰਮੇ ਮਲਕ ਜਾਤੀ ਪੂਰਬ ਦਿਸ਼ਾ ਵੱਲੋਂ, ਮਿਹਰ ਚੰਦ ਤੇ ਭਾਈਆ ਅਮੀਆ ਦੱਖਣ ਵੱਲੋਂ ਵੈਰੀਆਂ ਦੇ ਹੱਲੇ ਨੂੰ ਰੋਕਣ ਲੱਗੇ। ਪੱਛਮ ਦਿਸ਼ਾ ਵੱਲੋਂ ਭਾਈ ਬਿਧੀ ਚੰਦ ਜੀ ਵੈਰੀਆਂ ਦੇ ਸਾਹਮਣੇ ਡਟ ਗਏ। ਦੋ ਪਾਸਿਆਂ ਤੋਂ ਆਹਮੋ ਸਾਹਮਣੇ ਇੱਕ ਦੂਜੇ ਉੱਤੇ ਗੋਲੀਆਂ ਤੀਰਾਂ ਦੀ ਬਹੁਤ ਮਾਰ ਅਤੇ ਨੇਜੇ ਤੇ ਤਲਵਾਰ ਨਾਲ ਖੂਬ ਵੱਢ ਹੋਣ ਲੱਗੀ। ਧਰਤੀ ਉੱਤੇ ਲੋਥਾਂ ਦੇ ਢੇਰ ਲੱਗ ਗਏ, ਲਹੂ ਮੀਂਹ ਦਾ ਚਿੱਕੜ ਹੋ ਗਿਆ। ਗੁਰੂ ਜੀ ਨੇ ਆਪ ਜੰਗ ਵਿੱਚ ਆਉਣਾ। ਇਸ ਤਰ੍ਹਾਂ ਜਦ ਘਮਸਾਨ ਦਾ ਜੰਗ ਹੋਣ ਲੱਗਾ ਤਾਂ ਗੁਰੂ ਜੀ ਸ਼ਸਤਰ ਵਸਤਰਾਂ ਨਾਲ ਘੋੜ ਸਵਾਰ ਹੋ ਕੇ ਆਪ ਯੁੱਧ ਦੇ ਮੈਦਾਨ ਵਿੱਚ ਆ ਗਏ। ਜਿਸ ਪਾਸਿਓਂ ਵੈਰੀ ਦੇ ਜਵਾਨ ਅੱਗੇ ਵਧਣ ਲੱਗਦੇ, ਗੁਰੂ ਜੀ ਉੱਧਰ ਹੀ ਤੀਰਾਂ ਦੀ ਮਾਰ ਕਰਕੇ ਉਹਨਾਂ ਨੂੰ ਪਿੱਛੇ ਹਟਾ ਦਿੰਦੇ। ਗੁਰੂ ਜੀ ਦੇ ਤੀਰਾਂ ਨਾਲ ਵੈਰੀ ਦੇ ਬਹੁਤ ਸੂਰਮੇ ਫੱਟੜ ਹੋ ਕੇ ਧਰਤੀ 'ਤੇ ਡਿੱਗ ਪਏ। ਦੁਸ਼ਮਣ ਦੇ ਸਰਦਾਰਾਂ ਨੇ ਬਹੁਤ ਜ਼ੋਰ ਲਾਇਆ। ਉਹਨਾਂ ਨੇ ਆਪਣੇ ਜਵਾਨਾਂ ਨੂੰ ਕਈ ਵਾਰ ਲਲਕਾਰ ਕੇ ਆਖਿਆ ਕਿ ਅੱਗੇ ਵਧੋ, ਪਰ ਉਹਨਾਂ ਦੇ ਸਿੱਖ ਸੂਰਮਿਆਂ ਨੇ ਕੋਈ ਪੇਸ਼ ਨਾ ਜਾਣ ਦਿੱਤੀ। ਕਾਲੇ ਖਾਂ ਅਤੇ ਉਸਦੇ ਸਾਥੀ ਸਰਦਾਰ ਆਪਣੀ ਨਾਕਾਮੀ ਵੇਖ ਕੇ ਬੜੇ ਹੈਰਾਨ ਹੋਏ। ਬਿਧੀ ਚੰਦ ਨੇ ਅਨਵਰ ਖਾਂ ਨੂੰ ਮਾਰਨਾ। ਇਸ ਘਮਸਾਨ ਵਿੱਚ ਅਨਵਰ ਖਾਂ ਦਾ ਟਾਕਰਾ ਭਾਈ ਬਿਧੀ ਚੰਦ ਨਾਲ ਹੋ ਗਿਆ। ਇੱਕ ਦੂਜੇ ਨੂੰ ਵੰਗਾਰ ਕੇ ਆਪਣੀ ਯੁੱਧ ਵਿੱਦਿਆ ਦੇ ਜ਼ੋਰ ਵਿਖਾ ਰਹੇ ਸਨ ਕਿ ਭਾਈ ਬਿਧੀ ਚੰਦ ਦਾ ਇੱਕ ਤੀਰ ਅਨਵਰ ਖਾਂ ਦੇ ਮੱਥੇ ਨੂੰ ਪਾੜ ਕੇ ਪਾਰ ਹੋ ਗਿਆ, ਜਿਸ ਨਾਲ ਅਨਵਰ ਖਾਂ ਘੋੜੇ ਤੋਂ ਹੇਠਾਂ ਡਿੱਗ ਪਿਆ ਅਤੇ ਤੜਫ ਤੜਫ ਕੇ ਮਰ ਗਿਆ। ਅਨਵਰ ਖਾਂ ਦੇ ਸਾਥੀ ਆਪਣੇ ਸਰਦਾਰ ਨੂੰ ਮਰਿਆ ਵੇਖ ਕੇ ਪਿੱਛੇ ਨੂੰ ਉੱਠ ਕੇ ਨੱਠੇ। ਸਿੱਖਾਂ ਨੇ ਜਿੱਤ ਦੇ ਜੈਕਾਰੇ ਜ਼ੋਰ-ਜ਼ੋਰ ਦੀ ਛੱਡੇ। ਇਸ ਨਾਲ ਚੌਫੇਰਿਓਂ ਹੀ ਸ਼ਾਹੀ ਲਸ਼ਕਰ ਦੇ ਪੈਰ ਹਿੱਲ ਗਏ ਅਤੇ ਉਹ ਪਿੱਛੇ ਹਟਣ ਲੱਗ ਪਏ। ਭਾਈ ਲੱਖੂ ਦੀ ਸ਼ਹੀਦੀ। ਆਪਣੇ ਲਸ਼ਕਰ ਨੂੰ ਦਿਲ ਛੱਡੂ ਵੇਖ ਕੇ ਕਾਲੇ ਖਾਂ ਨੇ ਆਪਣੇ ਜੱਥੇ ਨਾਲ ਬੜੇ ਜ਼ੋਰ ਨਾਲ ਅੱਗੇ ਵਧਣ ਦਾ ਯਤਨ ਕੀਤਾ। ਇਸ ਨੂੰ ਰੋਕਣ ਵਾਸਤੇ ਭਾਈ ਲੱਖੂ ਅੱਗੇ ਵਧਿਆ। ਭਾਈ ਲੱਖੂ ਦੇ ਤੀਰਾਂ ਨਾਲ ਕਾਲੇ ਖਾਂ ਫੱਟੜ ਹੋ ਗਿਆ। ਕਾਲੇ ਖਾਂ ਨੇ ਫੱਟੜ ਹੋ ਕੇ ਭਾਈ ਲੱਖੂ ਉੱਤੇ ਹਮਲਾ ਕਰ ਦਿੱਤਾ ਅਤੇ ਭਾਈ ਲੱਖੂ ਨੂੰ ਘੇਰੇ ਵਿੱਚ ਲੈ ਕੇ ਤਲਵਾਰਾਂ ਦੇ ਵਾਰ ਕਰਕੇ ਸ਼ਹੀਦ ਕਰ ਦਿੱਤਾ। ਉਧਰੋਂ ਗੁਰੂ ਜੀ ਅਤੇ ਸ੍ਰੀ ਗੁਰਦਿੱਤਾ ਜੀ ਨੇ ਤੀਰਾਂ ਦੀ ਮਾਰ ਰੱਖ ਕੇ ਕਾਲੇ ਖਾਂ ਦੀ ਫੌਜ ਨੂੰ ਅੱਗੇ ਵਧਣ ਤੋਂ ਰੋਕ ਦਿੱਤਾ। ਕਾਲੇ ਖਾਂ ਗੁਰੂ ਜੀ ਦੇ ਤੀਰਾਂ ਦੀ ਮਾਰ ਹੁੰਦੀ ਵੇਖ ਕੇ ਮੂੰਹ ਵਿੱਚ ਉਂਗਲਾਂ ਪਾ ਕੇ ਤੋਬਾ ਤੋਬਾ ਕਰਨ ਲੱਗਾ।
ਸ੍ਰੀ ਸੂਰਜ ਮੱਲ ਜੀ ਅਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਯੁੱਧ ਕਰਨਾ। ਵੈਰੀ ਦਲਾਂ ਦਾ ਜ਼ੋਰ ਵੱਧਦਾ ਵੇਖ ਕੇ ਸ੍ਰੀ ਸੂਰਜ ਮੱਲ ਜੀ ਅਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਇੱਕ ਪਾਸਿਓਂ ਅੱਗੇ ਹੋ ਕੇ ਵੈਰੀਆਂ ਉੱਤੇ ਤੀਰਾਂ ਦੀ ਵਰਖਾ ਕਰਕੇ ਅਨੇਕਾਂ ਨੂੰ ਵਿੰਨ੍ਹ ਕੇ ਰੱਖ ਦਿੱਤਾ। ਫੇਰ ਜੋ ਵੇਖਿਆ ਕਿ ਦੁਸ਼ਮਣ ਬਹੁਤ ਹੀ ਉੱਤੇ ਚੜ੍ਹ ਆਇਆ ਹੈ, ਤਾਂ ਕਿਰਪਾਨ ਧੂਹ ਕੇ ਉਹਨਾਂ ਦਾ ਮੁਕਾਬਲਾ ਕੀਤਾ। ਇਹਨਾਂ ਸਾਹਿਬਜ਼ਾਦਿਆਂ ਦੇ ਨਾਲ ਸਿੱਖ ਯੋਧਿਆਂ ਨੇ ਵੀ ਵੈਰੀਆਂ ਦੀ ਕੱਟ ਵੱਢ ਕਰਕੇ ਸੱਥਰ ਲਾ ਦਿੱਤੇ। ਆਪਣੇ ਜਵਾਨਾਂ ਦਾ ਬਹੁਤ ਨੁਕਸਾਨ ਹੁੰਦਾ ਵੇਖ ਕੇ ਕੁਤਬ ਖਾਂ ਨੇ ਫੌਜ ਨੂੰ ਪਿੱਛੇ ਕਰ ਲਿਆ। ਕਾਲੇ ਖਾਂ ਨੇ ਪੈਂਦੇ ਖਾਂ ਨੂੰ ਆਖਿਆ, ਇਸ ਸਮੇਂ ਗੁਰੂ ਯੁੱਧ ਵਿੱਚ ਆਪ ਆਇਆ ਹੈ, ਅਨੇਕਾਂ ਸਾਡੇ ਜਵਾਨ ਮਾਰੇ ਗਏ ਹਨ, ਤੂੰ ਆਪ ਬਹਾਦਰੀ ਕਿਸ ਸਮੇਂ ਵਿਖਾਏਂਗਾ? ਪਹਿਰ ਰਾਤ ਰਹਿੰਦੀ ਤੋਂ ਯੁੱਧ ਹੋਣ ਲੱਗਾ ਹੈ, ਹੁਣ ਪਹਿਰ ਦਿਨ ਚੜ੍ਹ ਆਇਆ ਹੈ। ਇਹਨਾਂ ਦੋ ਪਹਿਰਾਂ ਵਿੱਚ ਹੀ ਸਾਡੀ ਫੌਜ ਦੋ ਹਿੱਸੇ ਮਾਰੀ ਗਈ ਹੈ। ਇਸ ਗੱਲ ਦਾ ਸਾਨੂੰ ਸੁਪਨੇ ਵਿੱਚ ਵੀ ਖਿਆਲ ਨਹੀਂ ਸੀ ਕਿ ਸਾਡੀ ਫੌਜ ਇਸ ਤਰ੍ਹਾਂ ਮਾਰੀ ਜਾਵੇਗੀ। ਜੇ ਹੋਰ ਦੋ ਪਹਿਰ ਯੁੱਧ ਹੁੰਦਾ ਰਿਹਾ ਤਾਂ ਫੇਰ ਕੋਈ ਵੀ ਸਾਡੇ ਵਿੱਚੋਂ ਬਚ ਕੇ ਜਾਣ ਦੀ ਉਮੀਦ ਨਾ ਰੱਖੇ, ਸਭ ਇੱਥੇ ਹੀ ਖਤਮ ਹੋ ਜਾਵਾਂਗੇ। ਪੈਂਦੇ ਖਾਂ ਦੀ ਗੁਰੂ ਜੀ ਹੱਥੋਂ ਮੌਤ। ਕਾਲੇ ਖਾਂ ਦੀਆਂ ਗੱਲਾਂ ਸੁਣ ਕੇ ਪੈਂਦੇ ਖਾਂ ਨੇ ਜਦ ਵੇਖਿਆ ਕਿ ਗੁਰੂ ਜੀ ਇਸ ਸਮੇਂ ਇਕੱਲੇ ਹੀ ਹਨ ਅਤੇ ਹੋਰ ਸੂਰਮੇ ਇੱਧਰ ਉੱਧਰ ਲੜ ਰਹੇ ਹਨ, ਤਾਂ ਘੋੜਾ ਦੌੜਾ ਕੇ ਗੁਰੂ ਜੀ ਦੇ ਸਾਹਮਣੇ ਆਣ ਕੇ ਵੰਗਾਰ ਕੇ ਕਹਿਣ ਲੱਗਾ, ਤਕੜੇ ਹੋ ਜਾਓ, ਤੁਸਾਂ ਮੇਰੀ ਬੇਇੱਜ਼ਤੀ ਕਰਾਈ ਸੀ, ਅੱਜ ਮੈਂ ਉਸ ਦਾ ਬਦਲਾ ਲੈ ਕੇ ਛੱਡਾਂਗਾ। ਜੇ ਯੁੱਧ ਨਹੀਂ ਕਰਨਾ ਚਾਹੁੰਦੇ ਤਾਂ ਮੇਰੇ ਨਾਲ ਪਾਤਸ਼ਾਹ ਪਾਸ ਚੱਲੇ ਚੱਲੋ, ਮੈਂ ਤੁਹਾਨੂੰ ਮਾਫ਼ੀ ਲਿਆ ਦਿਆਂਗਾ। ਗੁਰੂ ਜੀ ਨੇ ਕਿਹਾ, ਤੂੰ ਨਮਕ ਹਰਾਮ ਹੈ, ਤੂੰ ਆਪਣਾ ਜ਼ੋਰ ਲਾ ਲੈ। ਗੁਰੂ ਜੀ ਦੇ ਇਹ ਜ਼ੋਰਦਾਰ ਬਚਨ ਸੁਣ ਕੇ ਪੈਂਦੇ ਖਾਂ ਨੇ ਘੋੜੇ ਨੂੰ ਛੇੜ ਕੇ ਗੁੱਸੇ ਨਾਲ ਗੁਰੂ ਜੀ ਉੱਤੇ ਤਲਵਾਰ ਦਾ ਵਾਰ ਕਰ ਦਿੱਤਾ। ਗੁਰੂ ਜੀ ਨੇ ਜਦ ਇਸ ਵਾਰ ਨੂੰ ਰੋਕ ਲਿਆ ਤਾਂ ਪੈਂਦੇ ਖਾਂ ਨੇ ਦੂਸਰਾ ਵਾਰ ਕੀਤਾ। ਇਸ ਵਾਰ ਪੈਂਦੇ ਖਾਂ ਦੀ ਤਲਵਾਰ ਗੁਰੂ ਜੀ ਦੀ ਢਾਲ ਉੱਤੇ ਵੱਜ ਕੇ ਦੋ ਟੋਟੇ ਹੋ ਗਈ। ਦੋਹਾਂ ਪਾਸਿਆਂ ਦੇ ਸੂਰਮੇ ਜਦ ਵੇਖਣ ਵਾਸਤੇ ਆਪਾ ਭੁੱਲ ਗਏ ਅਤੇ ਮੂਰਤੀਆਂ ਬਣ ਕੇ ਵੇਖਣ ਲੱਗੇ, ਪਿੜ ਭੱਜ ਗਿਆ।
ਪੈਂਦੇ ਖਾਂ ਨੇ ਤਲਵਾਰ ਛੱਡ ਕੇ ਗੁਰੂ ਜੀ ਦੇ ਘੋੜੇ ਨੂੰ ਜੱਫਾ ਮਾਰਿਆ। ਗੁਰੂ ਜੀ ਨੇ ਉਸ ਦੇ ਸਿਰ ਵਿੱਚ ਅਜਿਹੀ ਢਾਲ ਮਾਰੀ ਕਿ ਪੈਂਦੇ ਖਾਂ ਚੱਕਰ ਖਾ ਕੇ ਜ਼ਮੀਨ 'ਤੇ ਡਿੱਗ ਪਿਆ ਅਤੇ ਬੇਸੁਰਤ ਹੋ ਗਿਆ। ਗੁਰੂ ਜੀ ਆਪਣੇ ਘੋੜੇ 'ਤੇ ਉਤਰ ਕੇ ਉਸ ਦੇ ਪਾਸ ਖੜ੍ਹੇ ਹੋ ਗਏ। ਜਦ ਕੁਝ ਚਿਰ ਪਿੱਛੋਂ ਪੈਂਦੇ ਖਾਂ ਨੂੰ ਹੋਸ਼ ਆਈ ਤਾਂ ਗੁੱਸਾ ਖਾ ਕੇ ਉੱਠ ਕੇ ਗੁਰੂ ਜੀ ਨੂੰ ਜੱਫਾ ਮਾਰਨ ਵਾਸਤੇ ਟੱਪਿਆ। ਜਦ ਭੁੜਕ ਕੇ ਅੱਗੇ ਆਉਣ ਲੱਗਾ ਤਾਂ ਗੁਰੂ ਜੀ ਨੇ ਤਲਵਾਰ ਦੇ ਇੱਕ ਭਰਪੂਰ ਵਾਰ ਨਾਲ ਉਸ ਨੂੰ ਧਰਤੀ 'ਤੇ ਲਿਟਾ ਦਿੱਤਾ। ਗੁਰੂ ਜੀ ਨੇ ਕਿਹਾ, ਪੈਂਦੇ ਖਾਂ, ਕਲਮਾ ਪੜ੍ਹ, ਇਹ ਤੇਰਾ ਅੰਤ ਸਮਾਂ ਹੈ। ਪੈਂਦੇ ਖਾਂ ਨੇ ਕਿਹਾ, ਗੁਰੂ ਜੀ, ਤੁਹਾਡੀ ਤਲਵਾਰ ਹੀ ਕਲਮਾ ਹੈ, ਜਿਸ ਦੇ ਛੂਹਣ ਨਾਲ ਬਹਿਸ਼ਤਾਂ ਦੀ ਪ੍ਰਾਪਤੀ ਹੋ ਜਾਂਦੀ ਹੈ। ਆਪ ਸਦਾ ਹੀ ਕਿਰਪਾਲੂ ਹੋ, ਮੇਰੇ ਗੁਨਾਹ ਬਖਸ਼ ਦਿਓ। ਇਹ ਕੁਝ ਕਹਿੰਦਾ ਹੋਇਆ ਪੈਂਦੇ ਖਾਂ ਇਸ ਜਹਾਨ ਤੋਂ ਚਲਦਾ ਬਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।